ਠੀਕ ਹੈ। ਜੈ ਸ਼੍ਰੀ ਰਾਮ ਸਭ ਨੂੰ ਜੀ। ਮੇਰਾ ਨਾਮ ਆਸ਼ਿਮਾ ਤੇ ਮੈਂ gurdaspur ਦੀ ਨਿਵਾਸੀ ਹਾਂ। ਤੇ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਪਿਛਲੇ ਸਾਲ ਵੀ ਜਿੱਦਾਂ ਲੱਲਾ ਜੀ ਦੇ ਜਨਮ ਉਤਸਵ ਸਥਾਪਨਾ ਜੋ ਵੀ ਹੋਈ ਹੈ ਅਯੋਧਿਆ 'ਚ, ਤੇ ਪਿਛਲੀ ਵਾਰ ਵੀ gurdaspur ਵਾਲਿਆਂ ਨੇ ਸ਼ੋਭਾ ਯਾਤਰਾ ਕੱਢੀ ਹੈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਭੂ ਜੀ ਦਾ ਸ਼ੁਕਰੀਆ ਕਰਦੀ ਹਾਂ ਜੋ ਉਹ ਹਰ ਵਾਰੀ ਸ਼ੋਭਾ ਯਾਤਰਾ ਵਿੱਚ ਸਾਡੇ ਨਾਲ ਹੁੰਦੇ ਆ। ਤੇ ਉਸ ਤੋਂ ਬਾਅਦ ਮੈਂ ਸਨਾਤਨ ਧਰਮ ਵਾਲਿਆਂ ਦਾ ਸ਼ੁਕਰੀਆ ਕਰਨਾ ਚਾਹੁੰਦੀ ਹਾਂ, ਉਹਨਾਂ ਦੇ ਯੋਗਦਾਨ ਕਰਕੇ ਇਹ ਸਭ ਪੋਸੀਬਲ ਹੋ ਚੁੱਕਿਆ ਵਾ। ਤੇ ਇਸ ਵਾਰੀ ਵੀ 11 ਜਨਵਰੀ ਨੂੰ ਸ਼ੋਭਾ ਯਾਤਰਾ ਨਿਕਲ ਚੁੱਕੀ ਹੈ, ਨਿਕਲਣੀ ਜੇ। ਤੇ ਅੱਜ ਆਪਣੇ ਇੱਥੇ ਮਾਈ ਦਾ ਤਲਾਬ ਵਿੱਚ ਮੀਟਿੰਗ ਹੋਈ ਹੈ ਤੇ ਜੋ ਵੀ 11 ਜਨਵਰੀ ਨੂੰ ਪ੍ਰੋਗਰਾਮ ਹੋਣਾ ਹੈ ਤੇ ਉਸ ਲਈ ਸਭ ਡਿਸਕਸ ਹੋ ਚੁੱਕਿਆ ਵਾ। ਤੇ ਸਭ ਨੂੰ, ਸਭ ਕੁੜੀਆਂ ਨੂੰ, ਜੋ ਵੀ ਸਭ ਕੁੜੀਆਂ ਨੂੰ, ਮੈਮ ਨੂੰ ਮੇਰੀ ਰਿਕੁਐਸਟ ਹੈ ਕਿ ਉਹ ਪਹੁੰਚਣ ਤੇ ਜੇ ਵੱਧ ਤੋਂ ਵੱਧ ਹਿੱਸਾ ਲੈਣ, ਤੇ ਜਿਨ੍ਹਾਂ ਦੇ ਬੇਟੀਆਂ ਜਾਂ ਉਹਨਾਂ ਦੇ ਨੌਨ 'ਚ ਜੋ ਵੀ ਹੋਣ, ਉਹ ਆਪਣੇ ਬੇਟੀਆਂ ਨੂੰ ਮੋਟੀਵੇਟ ਕਰਨ ਕਿ ਉਹ ਆਉਣ, ਜਾਂ ਜਿਨ੍ਹਾਂ ਨੂੰ Bullet ਚਲਾਉਣਾ ਆਉਂਦਾ ਹੈ ਤੇ ਉਹ ਜ਼ਰੂਰ ਪਹੁੰਚਣ ਉੱਥੇ।
ਕਿੱਦਾਂ ਦਾ ਪਹਿਲੀ ਵਾਰੀ ਮਹਿਸੂਸ ਹੋਇਆ ਸੀ ਜਦੋਂ ਪਿਛਲੇ ਸਾਲ ਤੁਸੀਂ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਕੱਢੀ ਗਈ ਸ਼ੋਭਾ ਯਾਤਰਾ ਦੇ ਵਿੱਚ ਖਾਸ ਤੌਰ ਤੇ ਲੜਕੀਆਂ ਨੇ ਜਦੋਂ gurdaspur ਦੀਆਂ ਸੜਕਾਂ ਤੇ ਜਦੋਂ Bullet ਚਲਾਇਆ ਸੀਗਾ, ਤੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋਇਆ, ਜਾਂ ਕਿਸੇ ਫੈਮਿਲੀ ਮੈਂਬਰ ਜਾਂ ਕਿਸੇ ਫਰੈਂਡ ਨੇ ਕੋਈ ਤੁਹਾਨੂੰ ਗੱਲ ਕੀਤੀ ਹੋਵੇ ਜਿਹੜੀ ਯਾਦ ਹੋਵੇ, ਕੁਛ ਦੱਸਣਾ ਚਾਹੋਗੇ?
ਪਹਿਲਾਂ ਤਾਂ ਮੈਂ ਥੋੜ੍ਹਾ ਕਨਫਿਊਜ਼ ਹੋਈ ਸੀ ਕਿ ਲੱਗਦਾ ਹੀ ਹੈ ਥੋੜ੍ਹਾ ਜਿਹਾ, ਪਰ ਬਾਅਦ 'ਚ ਜਦੋਂ ਸਭ ਨੇ ਸਾਨੂੰ ਇੰਨਾ ਮੋਟੀਵੇਟ ਕੀਤਾ, ਸਾਰੇ ਸਾਨੂੰ ਵੇਖ ਕੇ ਇੰਨੇ ਖੁਸ਼ ਹੋਏ ਤੇ ਸਾਡਾ ਆਪਣੇ ਆਪ ਹੀ ਹੌਸਲਾ ਵੱਧ ਗਿਆ ਕਿ ਵਾਹ, ਅਸੀਂ ਹਰ ਸਾਲ। ਉਸ ਤੋਂ ਬਾਅਦ ਹਨੂੰਮਾਨ ਜੀ ਦੀ ਯਾਤਰਾ ਨਿਕਲੀ, ਫਿਰ ਆਪਾਂ ਖੁਦ ਹੀ ਆਏ ਕਿ ਆਪਾਂ ਪਾਰਟੀਸਪੇਟ ਕਰਨਾ ਇਸ ਵਾਰੀ। ਤੇ ਇਸ ਵਾਰ ਵੀ ਸਾਨੂੰ ਬਹੁਤ ਐਕਸਾਈਟਮੈਂਟ ਹੈ ਸਭ ਕੁੜੀਆਂ ਨੂੰ, ਤੇ ਇਸ ਵਾਰੀ ਆਪਾਂ ਪੂਰਾ ਪੂਰਾ ਆਪਣਾ ਯੋਗਦਾਨ ਦੇਵਾਂਗੇ।
ਜਦੋਂ ਤੁਸੀਂ ਪਹਿਲੀ ਵਾਰੀ ਘਰੋਂ ਨਿਕਲੇ Bullet ਸ਼ੋਭਾ ਯਾਤਰਾ 'ਚ Bullet ਚਲਾਉਣ ਦੇ ਲਈ, ਕੋਈ ਮਾਤਾ ਪਿਤਾ ਜੀ ਨੇ ਕੋਈ ਤੁਹਾਨੂੰ ਕੁਛ ਖਾਸ ਹਦਾਇਤ ਦਿੱਤੀ ਹੋਵੇ ਜਾਂ ਕੁਛ ਬੋਲਿਆ ਹੋਵੇ?
ਉਹ ਖੁਦ ਸਾਨੂੰ ਸਪੋਰਟ ਕਰਦੇ, ਕਹਿੰਦੇ ਤੁਸੀਂ ਜਾਓ, ਇੱਕ ਤਾਂ ਪ੍ਰਭੂ ਜੀ ਦਾ ਨਾਮ ਹੋਏਗਾ। ਤਾਂ ਵੈਸੇ ਆਪਾਂ ਸਾਰੇ ਜਿਹੜੀ ਵੀ ਦੋ ਤਿੰਨ ਫਰੈਂਡਸ ਸੀ ਨਾ, ਆਪਾਂ ਸਾਰੇ ਬਹੁਤ ਖੁਸ਼ ਸੀ ਕਿ ਪ੍ਰਭੂ ਜੀ ਦਾ ਨਾਮ ਇੱਕ ਨਵੀਂ ਚੀਜ਼ ਸੀ ਸਾਡੇ ਲਈ। Thank you so much.
ਹਾਂਜੀ, ਪਹਿਲਾਂ ਤਾਂ ਜੈ ਸ਼੍ਰੀ ਰਾਮ। ਮੇਰਾ ਨਾਮ ਹੈ ਦੀਕਸ਼ਾ ਮਹਿਰਾ ਔਰ ਮੈਂ ਸ਼੍ਰੀ ਸਨਾਤਨ ਜਾਗਰਣ ਮੰਚ ਦੀ ਵਾਈਸ ਪ੍ਰਧਾਨ ਹੈ। ਤੇ ਪਹਿਲਾਂ ਤੇ ਮੈਂ ਸਾਰੇ ਇੱਥੇ ਆਏ, ਜਿਹੜੀ ਅੱਜ 11 ਤਰੀਕ ਦੀ ਮੀਟਿੰਗ ਹੋਈ ਹੈ ਮਾਈ ਮੰਦਿਰ ਦੇ ਤਲਾਬ, ਜਿਹੜੇ ਵੀ ਮੇਰੇ ਸੰਸਥਾ ਵੱਲੋਂ ਆਏ ਹੈ, ਪਹਿਲਾਂ ਤਾਂ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਕਰਦੀ ਹਾਂ। ਔਰ ਅਸੀਂ ਪਿਛਲੀ ਵਾਰੀ ਜਿਹੜੀ 22 ਜਨਵਰੀ ਦੀ ਸ਼ੋਭਾ ਯਾਤਰਾ ਕੱਢੀ ਸੀ, ਬੜੀ ਧੂਮਧਾਮ ਨਾਲ ਮਨਾਈ ਗਈ ਸੀਗੀ ਔਰ ਬੜਾ ਹੀ ਲੋਕਾਂ ਨੂੰ ਚਾਅ ਸੀਗਾ ਕਿ ਸ਼ੋਭਾ ਯਾਤਰਾ ਦਾ, ਬੜੇ ਹੀ ਧੂਮਧਾਮ ਨਾਲ ਅਸੀਂ ਮਨਾਈ ਹੈ। ਹੁਣ ਵੀ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਪਿਛਲੀ ਵਾਰੀ ਮਨਾਈ ਹੈ, ਅਸੀਂ ਇਸ ਵਾਰੀ ਵੀ ਉਸੇ ਢੰਗ ਨਾਲ ਮਨਾਈਏ ਔਰ ਵੱਧ ਤੋਂ ਵੱਧ ਸੰਖਿਆ ਸਾਡੇ ਨਾਲ ਜੁੜੇ ਔਰ ਵੱਧ ਤੋਂ ਵੱਧ ਹਿੱਸਾ ਲਿਆ ਜਾਵੇ।